ਪ੍ਰਭਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਸਤਾਈ ਹੋਈ ਸਾਹਿਬ ਸਰਪਾਸ਼ੀ ਦੇ ਜੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਗੋੜ ਦਾ ਜੁੜਾ ਆਰਿਆ ਨੂੰ ਚਰਾਏ ਦੇ ਗੁਰਦਾਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਮੈਨੂੰ ਨਹੀਂ ਆ ਰਿਹਾ ਕਿ ਕਿਸ ਦਾ ਸਵਾਸਾ ਨਾਲ ਵਾਈ ਤੇਨਾਂ ਦੀ ਪੁੱਤਰ ਕਮਾਈ ਦਾ ਧਿਆਨ ਕਰਤੀ ਫਾਜ਼ਲ ਸਾਹਿਬ ਜੀ ਬੋਲੋ ਜੀ

ਹਰ ਇੱਕ ਕੱਟੜ ਪਰੰਗ ਹੋਸੀ ਇਹ ਆਦੇਸ਼ ਨੂੰ ਲੈ ਕੇ ਸਾਥੀਆਂ ਨਾਲ ਵਰਕਿੰਗ ਕਮੇਟੀ ਦੇ ਮੈਂਬਰਾਂ ਨਾਲ ਮਖਵਾ ਕਰਕੇ ਇਹ ਪ੍ਰੋਗਰਾਮ ਬਣਾ ਕਿ ਕੁਝ ਸਮਝ ਜਿਹੜੀ ਆ ਹਰ ਪੀੜਤਾ ਨੂੰ ਭੇਜੀ ਜਾਵੇ ਕਿ ਜੇ ਨਜ਼ਰ ਮਾਰੀ ਜਾਵੇ ਪੰਜਾਬ ਦੇ ਵਿੱਚ ਕਿ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦ ਬੀਰ ਸਿੰਘ ਜੀ ਬਾਦਲ ਉਹਨਾਂ ਨੇ ਸਮੁੱਚੇ ਤੌਰ ਤੇ ਪਾਰਟੀ ਲੈਵਲ ਤੇ ਫੈਸਲਾ ਲਿਆ ਸੀ کہ آپ کو ود تو ود جیان جی سیوا وہ کرنی چاہیے اجنہ نے لک بن کے سیوا لبھی ہے تو سارے پردھان صاحب ستار پورن سنگھ جی جو پچھلے لمبے سمے تک لوگ تاپر سیوا کر رہے ہیں انہوں کے آد کے مطابق گردوارا پربندک کمیٹی نے فیصلہ کیا کہ راشن لس جی آٹھی کر کے جو ایک شروع اکالی دل نے جلندر سینٹر بنایا ਉਹ ਟੈਂਸ ਮਗਰੀ ਸਾਰੀ ਨੇ ਭੇਜੀ ਦਾ ਵਾ। ਕਿਸੇ ਵੇਜ ਯਤਨ ਕੀਤਾ ਗਿਆ ਕਿ ਵੱਤਵਾਦ ਸੰਤਾਂ ਦਾ ਸਹਿਯੋਗ ਲੈ ਕੇ ਸਮਾਨ ਭੇਜਿਆ ਜਾਵੇ। ਜਿਵੇਂ ਕਿ 500 ਕਿਲੋ ਦਾਲ ਆ, 500 ਕਿਲੋ ਆਲੂ, 500 ਕਿਲੋ ਪਿਆਜ਼। ਤੋਂ ਇਹਦੇ ਨਾਲ ਯਤਨ ਕੀਤਾ ਗਿਆ ਕਿ ਜਿਹੜੀਆਂ ਸਮੇਂ ਦੀਆਂ ਜ਼ਰੂਰਤਾਂ ਚੀਜ਼ਾਂ ਨੇ 200 ਮੱਛੀਆਂ ਦੀਆਂ ਨੇ 100 ਸਪਰੇਟਮਾਂ 'ਤੇ 100 ਪ੍ਰਤੀ ਜਿਹੜੀ ਪਾਣੀ ਦੀ ਆ ਤੇ ਤਿਆਰ ਵਸਤਾਂ ਜਿਹੜੀਆਂ ਨੇ ਉਹ ਅੱਜ ਜਿਹੜੀਆਂ ਨੇ ਉੱਥੇ ਹੀ ਰਵਾਨਾ ਤੋਂ ਲੱਗੇ ਜੰਗਲ ਜੋ ਸ਼ਰਮਣੀ ਅਕਾਲੀ ਦਰ ਨੇ ਲੋਕਾਂ ਦੀ ਸੇਵਾ ਵਾਸਤੇ ਕੋਠੇ ਦਫ਼ਤਰ ਬਣਾਇਆ ਸਥਾਨ ਬਣਾਇਆ ਜਿੱਥੋਂ ਜਿਹੜੀ ਜਿਹੜੀ ਲੋਕਾਂ ਨੂੰ ਲੋੜ ਆਅ ਰੱਖੇ ਪੇਟੀ ਜਵਾਦੀ ਤਰਪਾਲਾਂ ਜਿਹੜੀਆਂ ਨੇ 15 बाई 18 ਦੀਆਂ 100 ਤਰਪਾਲ ਆ ਕੋ ਹੋਰ ਵੀ ਰਸਤਾ ਦੇ ਅਗੋਂ ਵੀ ਕੋਈ ਹੁਕਮ ਹੋਏਗਾ ਤਾਂ ਅਸੀਂ ਪ੍ਰਬੰਧਕ ਕਮੇਟੀ ਯਤਨ ਕਰਾਂਗੇ ਤੋਂ ਸਮੇਂ ਦੇ ਨਾਲ ਜਿਹੜਾ ਉਹ ਲੋਕਾਂ ਦੀ ਸੇਵਾ ਕਰਦੇ ਅੱਜ ਸਮਾਸੀ ਸਰਕਾਰ ਦਾ ਸਰਕਾਰ ਜਿਹੜੀ ਆ ਉਹ ਅਨਾਂ ਕੰਨੀ ਕਰ ਰਹੀ ਆ ਇਹ ਸਰਕਾਰ ਸਮੇਂ ਤੋਂ ਪਹਿਲੇ ਸੁਚੇਤ ਹੁੰਦੀ ਜੋ ਅੱਜ ਲੋਕ ਖੜਾਂ ਦੀ ਮਾਰ ਇੱਥੇ ਆਇਆ ਉਹ ਨਹੀਂ ਸੀ ਆਉਣੀ ਕਿਉਂਕਿ ਜਿੰਨਾਂ ਲੋਕਾਂ ਨੂੰ ਲੱਖਾਂ ਰੁਪਏ ਤਨਖਾਹਾਂ ਦੇਣੇ ਆ ਉਹਨਾਂ ਨੇ ਸਮੇਂ ਤੋਂ ਪਹਿਲੇ ਇੱਕ ਸ਼ੰਕਾਜਨ ਕੀਤਾ ਸੀ ਕਿ ਪੰਜਾਬ ਦੇ ਇੱਕ ਬਹੁਤ ਵੱਡੀਆਂ بارشਾਂ ਆਉਣ ਵਾਲੀਆਂ ਨੇ ਜਿਨ੍ਹਾਂ ਦੇ ਨਾਲ ਹੜਾਂ ਦਾ ਖਤਰਾ ਆਵੇਗਾ ਸਰਕਾਰ ਚਾਹੁੰਦੀ ਤਾਂ ਉਹਨਾਂ ਬਣਾ ਲੋ ਉਸ ਪਾਣੀ ਨੂੰ ਸਮੇਂ ਸਿਰ ਜਿਹੜਾ ਸੀ وہ تھوڑا تھوڑا کر کے چڈیا سکتا ہے پر سرکار جہی سی وہ کم کرنے کی نمت ستی ہوئی ہو کے ہسپتال بیمار ہو پی گئی دوسرا پل سی سینٹر دا سینٹر افغانستان دی سہایتا دا کر رہا ہے ٹھیک ہے سہایتا کرنی کو ماری گل نہیں سہایتا سیوا کرنی چاہی دیا پر جیڑا سوبہ سردی سوبہ جس نے دیش کی دی بوکمری جہی سی وہ دور کی تھی جس نے سمے سمیت سمے پہ جدو بھی دیش کے جنگ کے ਮੰਗਲ ਮੱਧ ਹੈ ਨੇ ਪੋਜ ਪੰਜਾਬੀਆਂ ਨੇ ਮੋਹਰੀਆਂ ਕਤਾਰਾਂ ਖੜੀਆਂ ਹੋ ਕੇ ਅਰਥਾਂ ਦੀ ਸੇਵਾ ਕੀਤੀ ਹੈ ਤਾਂ ਮੈਂ ਸੈਂਟਰ ਨੂੰ ਇੱਕ ਬੇਨਤੀ ਕਰਦਾ ਕਿ ਫੌਰੀ ਤੌਰ ਤੇ ਆਪ ਇਥੇ ਕਰਨੀਪ ਫੰਡ ਜਿਹੜਾ ਉਹ ਜਾਰੀ ਕਰੋ ਤਾਂ ਜੋ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਆਪਾਂ ਕੁਛ ਨਾ ਦੇ ਸਕੀਏ ਤੋਂ ਇਹਨਾਂ ਅਫਜ਼ਾ ਨਾਲ ਜਿਹੜੀਆਂ ਸੰਸਥਾਨ ਜਿਸ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਆ ਸਾਧ ਜਗਜੀਤ ਸਿੰਘ ਆ ਪੀਤੀ ਬਿੰਦਰਾ ਅਤੇ ਹੋਰ ਜਿਹੜੇ ਸਾਥੀ ਦੋਸਤ ਆ ਉਹਨਾਂ ਨੇ ਥੋੜੀ ਥੋੜੀ ਸੇਵਾ ਕਰਕੇ ਇਹ ਜਰਾ ਸਮਾਨ ਇਹ ਤਕਰੀਬਨ 2.5 ਕਿਲੋਗ੍ਰਾਮ ਕਰਤਰ ਕੀਤਾ ਯਤਨ ਕਰਾਂਗੇ ਕਿ ਲੋੜਵੰਦਾਂ ਨੂੰ ਮਿਲੇ ਤੇ ਜੇਕਰ ਉਹਨਾਂ ਨੂੰ ਕੋਈ ਹੁਕਮ ਹੋਵੇਗਾ ਯਤਨ ਕਰਾਂ ਜੋ ਉਸ ਨੂੰ ਪੂਰਾ ਕੀਤਾ ਜਾਵੇ ਤਾਂ ਮੈਂ ਦਾਸਪਤ ਤੇ ਬੇਨਤੀ ਕਰਦਾ ਕਿ ਸਤਪੁਰ ਬਖਸ਼ਿਸ਼ ਕਰਨ ਸਰਚ ਪੁਲਿਸ ਨੂੰ ਦੀ ਬਾਦਲ ਜਿਹੜੇ ਫਖਰ ਕਾਮ ਸਰਦਾਰ ਪ੍ਰਕਾਸ਼ ਸਿੰਘ ਬਾਰਨ ਦਾ ਪ੍ਰਯਾਸ ਨੇ ਉਹਨਾਂ ਨੇ ਇੱਕ ਗੱਲ ਕਹੀ ਸੀ ਰਾਜ ਦੀ ਸੇਵਾ ਇਹ ਵੀ ਸੇਵਾ ਵਿੱਚ નિਪੁੰਨ ਸ਼ਾਹਕੁਰ ਬਖਸ਼ ਕਰ ਇਹਨਾਂ ਦੀ ਲੰਮੀ ਅਮਰ ਜੀ ਹੋਵੇ ਤੇ ਆਉਣ ਵਾਲੇ ਕਾਲ ਚ ਲੋਕਾਂ ਦੀ ਲੋੜ ਵੰਦਾ ਦੀ ਲੋਕਿਆਂ ਦੀ ਸੇਵਾ ਕਰਕੇ ਸ਼ਰੋਮਣੀ ਅਕਾਲੀ ਦਰਬਾਰ ਨੂੰ ਜਗ੍ਹਾ ਉਮੇਜਾ ਕਰ ਕਰਨ ਇਹਨਾਂ ਅਰਦਾਸਾਂ ਨਾਲ ਸਾਰੀਆਂ ਦਿੱਤੇ ਹੋਏ ਜਿੰਨਾਂ ਸੰਤਾਂ ਸੀ ਲੋਗਾਂ ਉਹਨਾਂ ਦਾ ਤਬਾਰ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਜਾਣਦੇ ਆ ਕਿ ਪੰਜਾਬ ਖੜਾ ਦੀ ਮਾਰ ਵਿੱਚ ਬੜਾ ਲੋਕੀ ਬਹੁਤ ਇਸ ਨੂੰ ਇਸਦੀ ਮਾਰ ਨਾਲ ਜੂਝ ਰਹੇ ਨੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਪਿੰਡ ਹੈ ਇਹਦੇ ਵਿੱਚ ਤਹਿਸਿਲਿਆ ਸੰਗ ਹੋ ਚੁੱਕੇ ਨੇ ਤੇ ਜਿਵੇਂ ਸਾਡੇ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਇਸ ਵੇਲੇ ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਤੇ ਅੱਜ ਜਿਹੜਾ ਐਫਰਟ ਕੀਤਾ ਗਿਆ ਇਹ ਸਿੰਘ ਸਭਾ ਗੁਰਦੁਆਰਾ ਪੁਰਾਣੀ ਸਬਜੀ ਮੰਡੀ ਵੱਲੋਂ ਇਹ ਐਫਰਟ ਕੀਤਾ ਗਿਆ ਹੈ ਕਿ ਉਹਨਾਂ ਨੇ ਕਾਫੀ ਰਸਦ ਪਾਣੀ ਇਕੱਠਾ ਕੀਤਾ ਹੈ ਪ੍ਰਬੰਧਕ ਕਮੇਟੀ ਨੇ ਪੂਰੇ ਐਫਰਟਸ ਦੇ ਨਾਲ ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਹੋਰ ਬਾਕੀ ਮੈਂਬਰ ਸਹਿਬਾਨ ਦਾ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਨੇ ਰਸਤ ਪਾਣੀ ਇਕੱਠਾ ਕੀਤਾ ਹੈ ਜੋ ਕਿ ਜਲੰਧਰ ਵਾਲੇ ਸੈਂਟਰ ਵਿੱਚ ਪਹੁੰਚਾਇਆ ਜਾਏਗਾ ਤੇ ਮੈਂ ਅ ਪਰਸਨਲ ਤੌਰ ਤੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਲਈ ਆਪਣਾ ਟੀਚਾ ਮਿੱਥਿਆ ਕਿ ਅਸੀਂ ਅੱਗੋਂ ਵੀ ਇਹ ਮਦਦ ਕਰਦੇ ਰਵਾਂਗੇ ਤੇ ਮੈਂ ਹੋਰ ਜਨਤਾ ਨੂੰ ਵੀ ਅਪੀਲ ਕਰਦੀ ਹਾਂ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਸ ਵਿੱਚ ਆਪਣਾ ਯੋਗਦਾਨ ਪਾਇਆ ਜਾਵੇ ਤਾਂ ਜੋ ਅਸੀਂ ਆਪਣੇ ਹੀ ਭੈਣ ਭਰਾ ਜੋ ਜੋ ਕਿ ਹੜਾ ਦੀ ਮਾਰ 'ਇਠਾਈ ਹੋਏ ਨੇ ਉਹਨਾਂ ਦੀ ਅਸੀਂ ਵੱਧ ਤੋਂ ਵੱਧ ਮਦਦ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਮਨਿੰਦਰ ਸਿੰਘ ਉੱਜਾ ਸੇਵਾਦਾਰ ਸਿੱਖ ਨੌਜਵਾਨ ਸਿਆ ਉਸ ਜੀ ਜੋ ਇਸੇ ਗੁਰਦੁਆਰੇ ਤੇ ਵਰਸਾਈ ਸੁਸਾਇਟੀ ਪਿਛਲੇ ਤਕਰੀਬਨ 28 ਸਾਲਾਂ ਤੋਂ ਗੁਰੂ ਸਾਹਿਬ ਦੀ ਅਤੇ ਸੰਗਤਾਂ ਦੀ ਸੇਵਾ ਕਰਦੀ ਆ ਰਹੀ ਹੈ ਉਹ ਸਭ ਤੋਂ ਵੱਡਾ ਸਹਿਯੋਗ ਅਤੀ ਸਤਿਕਾਰਯੋਗ ਬਾਬਾਜੀਤ ਸਿੰਘ ਜੀ ਜੋ ਗੁਰਦੁਆਰਾ ਸਾਹਿਬ ਦੇ ਮੁਖ ਸੇਵਾਦਾਰ ਹੈ ਇਸ ਸੁਸਾਇਟੀ ਨੂੰ ਮਾਨ ਸਤਿਕਾਰ ਦਿੰਦੇ ਨੇ ਅੱਜ ਉਹ ਇਹਨਾਂ ਨੇ ਵਿਸ਼ੇਸ਼ ਪਰਾਲਾ ਲਿਖਿਆ ਮੈਂ ਤਾਂ ਸਮਝਦਾ ਅੱਜ ਲੋੜ ਸੀ ਇਸ ਚੀਜ਼ ਦੀ ਜਿਹੜੀ ਬਾਬਾਜੀ ਨੇ ਆ ਰਾਸ਼ਨ ਦਾ ਪਰਾਲਾ ਦੇ ਕੇ ਆਪਣੇ ਸੰਗੀ ਸਾਥੀਆਂ ਨਾਲ ਕਮੇਟੀ ਦੇ ਮੈਂਬਰਾਂ ਨਾਲ ਬਹੁਤ ਹੀ ਸਲੱਗਾ ਜੋ ਕਾਰਜ ਕਾਰਜ ਹੈ ਮੈਂ ਤੁਹਾਡੇ ਮਾਧਿਅਮ ਰੇ ਦੱਸਣਾ ਚਾਹੁੰਦਾ ਅਸੀਂ ਪਿਛਲੇ 15 17 ਦਿਨ ਤੋਂ ਪਿੰਡਾਂ 'ਚ ਜਾ ਰਹੇ ਹਾਂ 9-9 ਫੁੱਟ ਪਾਣੀ ਹੈ ਹਰੀਕੇ ਪੱਤਨ ਪਿੰਡਾਂ 'ਚ ਅਸੀਂ ਆਪ ਸਰਵੇ ਕਰਕੇ ਆਏ ਹਾਂ ਜਿੱਥੇ ਅਤਿ ਦਰਜੇ ਦੀ ਇਹ ਚੀਜ਼ਾਂ ਦੀ ਲੋੜ ਹੈ ਤੇ ਮੈਂ ਤੁਹਾਡੇ ਮਾਧਿਅਮ ਰੇ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਵਾ ਵੀ ਮੈਨੂੰ ਕਿਸੇ ਨੇ ਸਵਾਲ ਕੀਤਾ ਵੀ ਇਹ ਚੀਜ਼ਾਂ ਨੈਸ਼ਨਲ ਮੀਡੀਆ ਕਿਉਂ ਨਹੀਂ ਦਿਖਾ ਰਿਹਾ ਪਰ ਮੈਂ ਇਸ ਗੱਲ ਤੇ ਫਕਰ ਮਹਿਸੂਸ ਕਰਦਾ ਹਾਂ ਤੁਹਾਡੇ ਸਾਰੇ ਸਾਥੀਆਂ ਦਾ ਜਿਹੜਾ ਤੁਸੀਂ ਨੈਸ਼ਨਲ ਮੀਡੀਆ ਤੇ ਵੀ ਉੱਪਰ ਉੱਠ ਕੇ ਉਹਨਾਂ ਤੋਂ ਵੀ ਜ਼ਿਆਦਾ ਕਵਰੇਜ ਕਰਕੇ ਅੱਜ ਤੁਸੀਂ ਸਮੁੱਚੇ ਲੋਕਾਈ ਨੂੰ ਇਹ ਮੈਸੇਜ ਭੇਜ ਰਹੇ ਹੋ ਪੰਜਾਬ ਦਬਦਾ ਨਹੀਂ ਨਾ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋ ਪੰਜਾਬ ਚੜ੍ਹਦੀ ਕਲਾ 'ਚ ਹੈ ਰਹੇਗਾ ਅੱਗੋਂ ਵੀ ਰਹੇਗਾ ਇਹੀ ਅਰਦਾਸ ਬਾਬਾ ਬਾਬਾ ਜੀ ਸਿੰਘ ਨੇ ਪ੍ਰਧਾਨ ਜੀ ਨੇ ਕੀਤੀ ਹੈ ਇਹ ਅਰਦਾਸ ਸਾਡੀ ਹੈ ਸਤਿ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੋ ਜੋ ਕੋ ਹੁਕਮ ਆਏਗਾ ਬਾਬਾ ਜੀ ਦਾ ਸਾਨੂੰ ਵੀ ਸੰਗਤਾਂ ਨੂੰ ਵੀ ਅਸੀਂ ਤਨ ਮਨ ਧਨ ਨਾਲ ਇਸੇ ਤਰ੍ਹਾਂ ਸੇਵਾ ਕਰਦੇ ਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ